ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀਆਂ ਲੈ ਕੇ ਹਾਜ਼ਰ ਹੋਏ ਹਾਂ। ਨੌਂ ਅਤੇ ਦਸ ਅਪ੍ਰੈਲ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਹਵਾ ਦਾ ਰੁੱਖ ਪੰਜਾਬ ਦੇ ਵਿੱਚ ਬਦਲ ਚੁੱਕਿਆ ਜੀ। ਹਵਾ ਜਿਹੜੀ ਆ ਉਹ ਪੱਛਮ ਤੋਂ ਪੂਰਬ ਦੀ ਹੋ ਚੁੱਕੀ ਹੈ ਤੇ ਪੂਰਬੀ ਹਵਾ ਚੱਲਣ ਦੇ ਕਾਰਨ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਹਾਲਾਤ ਨੇ ਜਿਹੜੇ ਉਹ ਬਦਲਦੇ ਹੋਏ ਦਿਖਾਈ ਦੇ ਰਹੇ ਨੇ। ਗਰਜ ਚਮਕ ਦੀ ਉਮੀਦ ਕੀਤੀ ਜਾ ਰਹੀ ਹੈ। ਕਾਲੀ ਹਨੇਰੀ, ਤੇਜ਼ ਹਵਾਵਾਂ, ਧੂੜ ਭ ਧੂੜ ਭਰੀਆਂ ਹਵਾਵਾਂ ਅਤੇ ਮੀਂਹ ਦੀ ਸੰਭਾਵਨਾ ਵੀ ਪੰਜਾਬ ਦੇ ਖਾਸੇ ਇਲਾਕਿਆਂ ਵਿੱਚ ਬਣਦੀ ਹੋਈ ਦਿਖਾਈ ਦੇ ਸਕਦੀ ਹੈ, ਜਿਹਦੇ ਬਾਰੇ ਇਹ ਤੁਹਾਡੇ ਤੱਕ ਅਸੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਇਹ ਅਪਡੇਟ ਕਿਉਂ ਜ਼ਰੂਰੀ ਹੈ? ਕਿਉਂਕਿ ਹੁਣ ਕਣਕ ਦੀ ਫਸਲ ਪੱਕ ਚੁੱਕੀ ਹੈ, ਕਿਸਾਨਾਂ ਦਾ ਨੁਕਸਾਨ ਵੀ ਹੋ ਸਕਦਾ ਹੈ। ਅਜਿਹੇ ਦੇ ਵਿਚਕਾਰ ਕਿਸਾਨ ਜਿਹੜੇ ਨੇ ਮੌਸਮ ਦੇ ਉੱਪਰ ਕਾਫੀ ਜ਼ਿਆਦਾ ਡਿਪੈਂਡ ਨੇ, ਤਾਂ ਹੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਕਿਤੇ ਨਾ ਕਿਤੇ ਕਿਸਾਨਾਂ ਦਾ ਕੋਈ ਬਚਾਅ ਹੋ ਸਕੇ, ਨੁਕਸਾਨ ਤੋਂ ਕਿਤੇ ਨਾ ਕਿਤੇ ਕਿਸਾਨ ਵੀਰ ਸਾਡੇ ਬਚ ਸਕਣ। ਗੱਲ ਕੀਤੀ ਜਾਵੇ ਤਾਂ ਜਿਹੜੇ ਹਾਲਾਤ ਨੇ ਫਿਲਹਾਲ ਠੀਕ ਨੇ। ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਹੈ ਜੀ ਕਿ ਪੰਜਾਬ ਦਾ ਮੌਸਮ ਕਾਫੀ ਹੱਦ ਤੱਕ ਸਾਫ਼ ਹੈ। ਹੁਣ ਜਿਹੜੀ ਹਵਾ ਹੈ ਉਹ ਪੱਛਮ ਦਿਸ਼ਾ ਦੀ ਜਗ੍ਹਾ ਪੂਰਬ ਦਿਸ਼ਾ ਤੋਂ ਚੱਲਣੀ ਸ਼ੁਰੂ ਹੋ ਚੁੱਕੀ ਹੈ। ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਜੋ ਕਿ ਹਵਾਵਾਂ ਜਿਹੜੀਆਂ ਨੇ ਬਿਹਾਰ, ਝਾਰਖੰਡ ਤੋਂ ਹੁੰਦੀਆਂ ਹੋਈਆਂ ਯੂਪੀ ਦੇ ਰਸਤੇ ਤੋਂ ਪੰਜਾਬ ਵੱਲ ਕੂਚ ਕਰ ਰਹੀਆਂ ਨੇ ਤੇ ਇਹਨਾਂ ਹਵਾਵਾਂ ਦੇ ਕਾਰਨ ਹੀ ਪੰਜਾਬ ਦੇ ਵਿੱਚ ਸਾਨੂੰ ਗਰਜ ਚਮਕ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਕਿਉਂਕਿ ਜਿਹੜੀ ਇਹ ਹਵਾਵਾਂ ਹੁੰਦੀਆਂ ਨੇ ਇਹਨਾਂ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਕਿਉਂਕਿ ਜਿਹੜੀ ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਂਦੀਆਂ ਨੇ ਉਹਨਾਂ ਵਿੱਚ ਨਮੀ ਪੱਛਮੀ ਹਵਾਵਾਂ ਨਾਲੋਂ ਜ਼ਿਆਦਾ ਹੁੰਦੀ ਹੈ ਤੇ ਇਹ ਥੋੜ੍ਹੀ ਜਿਹੀ ਹਵਾਵਾਂ ਗਰਮ ਹੁੰਦੀਆਂ ਨੇ, ਜਿਸ ਦੇ ਕਾਰਨ ਜਦੋਂ ਇਹ ਗਰਮੀ ਵਾਲੇ ਇਲਾਕੇ ਜਿਹਦੇ ਵਿੱਚ ਤਾਪਮਾਨ ਤੀਹ ਸੌਰੀ ਤੀਹ ਤੋਂ ਲੈ ਕੇ ਚਾਲੀ ਡਿਗਰੀ ਤੋਂ ਪਲੱਸ ਹੁੰਦਾ ਹੈ, ਖਾਸ ਤੌਰ 'ਤੇ ਅਠੱਤੀ, ਉਨਤਾਲੀ, ਚਾਲੀ, ਬਿਆਲੀ ਡਿਗਰੀ ਤਾਪਮਾਨ ਦੇ ਵਿੱਚ ਜਦੋਂ ਪਹੁੰਚਦੀਆਂ ਨੇ ਤਾਂ ਇਹ ਗਰਜ ਚਮਕ ਦੇ ਹਾਲਾਤ ਪੈਦਾ ਕਰਦੀਆਂ ਨੇ। ਇਹਨਾਂ ਵਿੱਚ ਘੱਟ ਦਬਾਅ ਵਾਲੇ ਖੇਤਰ ਦੇ ਕਾਰਨ ਇੱਕ ਅਜਿਹਾ ਫਿਨੋਮੀਨਾ ਪੈਦਾ ਹੁੰਦਾ ਹੈ ਜਿਸ ਦੇ ਨਾਲ ਕਾਲੀ ਬੱਦਲਵਾਈ, ਤੇਜ਼ ਹਨੇਰੀ, ਮੀਂਹ ਅਤੇ ਗਰਜ ਚਮਕ ਦੇ ਹਾਲਾਤ ਸਾਨੂੰ ਦੇਖਣ ਨੂੰ ਮਿਲਦੇ ਨੇ, ਜੋ ਸਾਨੂੰ ਨੌਂ ਤਰੀਕ ਨੂੰ ਫਿਲਹਾਲ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤੁਸੀਂ ਦੇਖੋਗੇ ਅੱਜ ਅੱਠ ਤਰੀਕ ਦੇ ਨੇੜੇ ਤੇੜੇ ਹਵਾ ਦੇ ਵਿੱਚ ਇੱਕ ਗੁਬਾਰ ਜਿਹਾ ਬਣਨਾ ਸ਼ੁਰੂ ਹੋ ਚੁੱਕਿਆ, ਇੱਕ ਗੰਧਲਾਪਣ ਜਿਹਾ ਆ ਗਿਆ ਹੈ, ਕਿਉਂਕਿ ਇਹ ਗੰਧਲਾਪਣ ਕਿਉਂਕਿ ਹੁਣ ਕਣਕ ਦੀ ਵਾਢੀ ਵੀ ਸ਼ੁਰੂ ਹੋ ਚੁੱਕੀ ਹੈ, ਤੂੜੀ ਦਾ ਇੱਕ ਗੁਬਾਰ ਜਿਹਾ ਹਵਾ ਦੇ ਉੱਪਰ ਬਣਨਾ ਸ਼ੁਰੂ ਹੋ ਜਾਂਦਾ ਹੈ। ਤੇ ਦੂਜਾ ਮੇਨ ਕਾਰਨ ਹੈ ਪੂਰਬ ਦੀ ਹਵਾ, ਤੇ ਜਦੋਂ ਪੂਰਬ ਦੀ ਹਵਾ ਚੱਲਦੀ ਹੈ ਤਾਂ ਉਹ ਪੂਰਬ ਦੀ ਹਵਾ ਗੰਧਲੀ ਹੁੰਦੀ ਹੈ, ਥੋੜ੍ਹੀ ਜਿਹੀ ਨਮੀ ਵਾਲੀ ਹੁੰਦੀ ਹੈ, ਜਿਸ ਦੇ ਕਾਰਨ ਕਲੈਰਿਟੀ ਜਿਹੜੀ ਵਿਜ਼ੀਬਿਲਟੀ ਹੁੰਦੀ ਹੈ ਉਹ ਘੱਟ ਜਾਂਦੀ ਹੈ। ਪੱਛਮ ਦੀ ਹਵਾ ਠੰਡੀ ਹੁੰਦੀ ਹੈ ਅਤੇ ਸਾਫ਼ ਹੁੰਦੀ ਹੈ, ਖੁਸ਼ਕ ਹੁੰਦੀ ਹੈ, ਜਿਸ ਦੇ ਨਾਲ ਮੌਸਮ ਸਾਫ਼ ਜਾਪਦਾ ਹੈ, ਜੋ ਕਿ ਸਾਨੂੰ ਮਾਰਚ ਤੋਂ ਅਪ੍ਰੈਲ ਮਹੀਨੇ ਤੱਕ ਦੇਖਣ ਨੂੰ ਮਿਲਦਾ ਹੈ। ਪਰ ਅਪ੍ਰੈਲ ਤੋਂ ਅੱਗੇ ਸਾਨੂੰ ਜਿਹੜੀ ਹੈ ਪੂਰਬ ਦੀ ਹਵਾਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਦੇ ਕਾਰਨ ਗੰਧਲਾਪਣ ਹਵਾ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ। ਤੁਸੀਂ ਹੁਣ ਦੇਖ ਸਕਦੇ ਹੋ ਕਿ ਬੱਦਲਾਂ ਦੇ ਵਿੱਚ ਥੋੜ੍ਹਾ ਜਿਹਾ ਗੰਧਲਾਪਣ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਇਹ ਹਾਲਾਤ ਨੇ ਜਿਹੜੇ ਸਾਨੂੰ ਉਹ ਅਪ੍ਰੈਲ, ਮਈ, ਜੂਨ ਇਹਨਾਂ ਤਿੰਨਾਂ ਮਹੀਨਿਆਂ ਵਿੱਚ ਦੇਖਣ ਨੂੰ ਮਿਲਣਗੇ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਹੁਣ ਪ੍ਰੀ ਮੌਨਸੂਨ ਗਤੀਵਿਧੀਆਂ ਆਉਂਦੀਆਂ ਹੋਈਆਂ ਦਿਖਾਈ ਦੇਣਗੀਆਂ। ਨਮੀ ਵਾਲੀ ਹਵਾਵਾਂ ਜਿਸ ਤੋਂ ਜਦੋਂ ਪੰਜਾਬ ਵਿੱਚ ਆਉਣਗੀਆਂ ਤਾਂ ਉਦੋਂ ਉਦੋਂ ਹਵਾ ਦੇ ਵਿੱਚ ਗੰਧਲਾਪਣ, ਗਰਜ ਚਮਕ, ਥੋੜ੍ਹੀ ਬਹੁਤੀ ਮੀਂਹ ਦੇ ਹਾਲਾਤ, ਕਿਸੇ ਕਿਸੇ ਇਲਾਕੇ ਵਿੱਚ ਗੜੇਮਾਰੀ ਵੀ ਹੁੰਦੀ ਦਿਖਾਈ ਦੇ ਸਕਦੀ ਹੈ। ਬਾਕੀ ਅਪਡੇਟ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਇਹੀ ਅਪਡੇਟ ਹੈ ਕਿ ਨੌ ਤਰੀਕ ਨੂੰ ਗਰਜ ਚਮਕ ਹੋ ਸਕਦੀ ਹੈ। ਦਸ ਤਰੀਕ ਨੂੰ ਚਾਂਸ ਘੱਟ ਨੇ, ਦਸ ਤਰੀਕ ਨੂੰ ਥੋੜ੍ਹੇ ਜਿਹੇ ਹਾਲਾਤ ਜਿਹੜੇ ਨੇ ਕੰਟਰੋਲ ਵਿੱਚ ਆਉਂਦੇ ਦਿਖਾਈ ਦੇਣਗੇ। ਕਿਸਾਨਾਂ ਨੂੰ ਬੇਨਤੀ ਹੈ ਕਿ ਅਗਰ ਫਸਲ ਵਗੈਰਾ ਤੁਸੀਂ ਕੱਟਣਾ ਚਾਹੁੰਦੇ ਹੋ ਤਾਂ ਮੌਸਮ ਦੇਖ ਕੇ ਹੀ ਹੱਥ ਪਾਇਓ, ਨਹੀਂ ਤਾਂ ਨੁਕਸਾਨ ਕਿਤੇ ਨਾ ਕਿਤੇ ਤੁਹਾਡਾ ਹੋ ਸਕਦਾ ਹੈ। ਇਹ ਜਿਹੜੇ ਹਾਲਾਤ ਨੇ ਇਹ ਸਾਨੂੰ ਲਗਭਗ ਆਉਂਦੇ ਲਗਾਤਾਰ ਹੁਣ ਦਿਨਾਂ ਵਿੱਚ ਦੇਖਣ ਨੂੰ ਮਿਲਣਗੇ। ਇਹਨਾਂ ਬਾਰੇ ਅਸੀਂ ਨਵੀਂ ਬੁਲੇਟਿਨ ਜਦੋਂ ਵੀ ਪ੍ਰਾਪਤ ਹੋਵੇਗੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕਿਸੇ ਤਰੀਕੇ ਦੀ ਜਾਣਕਾਰੀ ਤੋਂ ਤੁਸੀਂ ਵਾਂਝੇ ਨਾ ਰਹਿ ਸਕੋ। ਬਾਕੀ ਅਪਡੇਟ ਜਿਹੜੀ ਹੈ ਦਸ ਤਰੀਕ ਦੀ ਉਹ ਇਹ ਹੈ ਕਿ ਮੌਸਮ ਦਸ ਤਰੀਕ ਨੂੰ ਫਿਲਹਾਲ ਠੀਕ ਹੁੰਦਾ ਦਿਖਾਈ ਦੇਵੇਗਾ। ਦਸ ਤਰੀਕ ਨੂੰ ਹਾਲਾਤ ਜਿਹੜੇ ਨੇ ਉਹ ਸੁਧਰਦੇ ਹੋਏ ਦਿਖਾਈ ਦੇਣਗੇ। ਦਸ ਤਰੀਕ ਨੂੰ ਕੋਈ ਵੱਡੀ ਹਲਚਲ ਦੀ ਉਮੀਦ ਨਹੀਂ ਕੀਤੀ ਜਾ ਰਹੀ। ਬਾਕੀ ਗਿਆਰਾਂ ਤਰੀਕ ਤੋਂ ਲੈ ਕੇ ਵਿਸਾਖੀ ਵਾਲੇ ਦਿਨ ਤੱਕ ਦੀ ਨਵੀਂ ਅਪਡੇਟ ਜਿਹੜੀ ਹੈ ਉਹ ਤੁਹਾਡੇ ਤੱਕ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾय Saminder ਤੇ। ਅਗਲੀ ਜਾਣਕਾਰੀ ਜਿੱਦਾਂ ਹੀ ਪ੍ਰਾਪਤ ਹੁੰਦੀ ਹੈ ਲੈ ਕੇ ਮਿਲਦੇ ਹਾਂ ਜੀ। ਧੰਨਵਾਦ।